Audio Jungle. Audio Jungle.
MAND news Punjab ਦੇਖਣ ਵਾਲੇ ਸਮੁੱਚੇ ਹੀ ਦਰਸ਼ਕ ਵੀਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦਰਸ਼ਕ ਵੀਰੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਔਰ ਤੁਹਾਡੀ ਚੜ੍ਹਦੀ ਕਲਾ ਦੀ ਹੀ ਪ੍ਰਮਾਤਮਾ ਪਾਸੋਂ ਕਾਮਨਾ ਕਰਦੇ ਹਾਂ। ਸੋ ਦੋਸਤੋ, ਪੰਜਾਬ ਦੀ ਆਬੋ ਹਵਾ ਦੇ ਵਿੱਚ ਚੱਲ ਰਹੀਆਂ ਖਬਰਾਂ ਕਹਿ ਲਈਏ, ਚਰਚਾਵਾਂ ਕਹਿ ਲਈਏ, ਉਹਨਾਂ ਤੇ ਇੱਕ ਪੰਛੀ ਝਾਤ ਮਾਰਨ ਦਾ ਯਤਨ ਕਰਦੇ ਹਾਂ। ਗੱਲ ਸ਼ੁਰੂ ਕਰਨ ਤੋਂ ਪਹਿਲਾਂ ਪੰਜਾਬ ਦੇ ਇੱਕ ਮਰਹੂਮ ਕਲਾਕਾਰ ਦੇ ਬੋਲ ਬੋਲਾਂ ਤੋਂ ਆਪਾਂ ਗੱਲ ਸ਼ੁਰੂ ਕਰਦੇ ਹਾਂ। ਅੱਜ ਤੱਕ ਇੱਥੇ ਕੋਈ ਨਾ ਟਿਕਿਆ, ਕੀ ਰਾਜਾ ਕੀ ਰਾਣਾ, ਪਾਪਾਂ ਨਾਲ ਕਮਾਇਆ ਪੈਸਾ ਨਾਲ ਤੇਰੇ ਨਹੀਂ ਜਾਣਾ। ਚੰਗੇ ਅਲਫਾਜ਼ ਬੋਲਣ ਵਾਲਾ ਇਨਸਾਨ, ਚਾਹੇ ਉਹ ਕੋਈ ਭੇਖ ਦੇ ਵਿੱਚ ਸੰਤ ਹੋਵੇ, ਗਿੱਟਿਆਂ ਤਾਈਂ ਚੋਲਾ ਪਾਇਆ ਹੋਵੇ, ਤੇ ਚਾਹੇ ਕੋਈ ਪੈਂਟ ਕੋਟ ਪਹਿਨਦਾ ਹੋਵੇ, ਤੇ ਚਾਹੇ ਕੋਈ ਕੁੜਤਾ ਚਾਦਰਾ ਪਹਿਨ ਕੇ ਸਟੇਜ ਤੇ ਸ਼ੋਅ ਕਰਦਾ ਹੋਵੇ, ਪਰ ਜਿਹੜੇ ਚੰਗੇ ਅਲਫਾਜ਼ ਦੁਨੀਆ ਨੂੰ ਸੇਧ ਦਿੰਦੇ ਨੇ ਨਾ, ਉਹ ਮਕਬੂਲ ਹੁੰਦੇ ਨੇ। ਇਹ ਮਾਇਨੇ ਨਹੀਂ ਰੱਖਦਾ ਵੀ ਉਹ ਅਲਫਾਜ਼, ਉਹ ਲਫ਼ਜ਼ ਕੌਣ ਬੋਲ ਰਿਹਾ। ਸੋ ਦੋਸਤੋ, ਇਹ ਜਿਹੜੇ ਅਲਫਾਜ਼ ਬੋਲ ਨੇ, ਇਹ ਅਮਰ ਸਿੰਘ ਚਮਕੀਲਾ ਦੇ ਨੇ ਵੀ ਅੱਜ ਤੱਕ ਇੱਥੇ ਕੋਈ ਨਾ ਟਿਕਿਆ, ਕੀ ਰਾਜਾ ਕੀ ਰਾਣਾ, ਪਾਪਾਂ ਨਾਲ ਕਮਾਇਆ ਪੈਸਾ ਨਾਲ ਤੇਰੇ ਨਹੀਂ ਜਾਣਾ। ਦੂਸਰੇ ਪਾਸੇ ਜੇ ਆਪਾਂ ਗੁਰਬਾਣੀ ਦੀ ਗੱਲ ਕਰੀਏ, ਬਾਣੀ ਕਹਿੰਦੀ ਆ, ਬਾਰਾਂ ਯੋਜਨ ਛਤਰ ਝਲੇਤਾ, ਦੇਹੀ ਗਿਰਝ ਨਾ ਖਾਈ। ਵੀ ਜਿਹੜਾ ਦੁਰਯੋਧਨ, ਜਿਹਦੇ ਸਿਰ ਤੇ ਬਾਰਾਂ ਯੋਜਨ, ਬਾਰਾਂ ਯੋਜਨ ਧਰਤੀ ਬਹੁਤ ਹੋ ਜਾਂਦੀ ਆ। ਠੀਕ ਆ ਵੀ ਅੱਜ ਧਰਤੀ ਜਿਹੜੀ ਆ ਕਿਲੋਮੀਟਰਾਂ 'ਚ ਰਹਿ ਗਈ, ਛੋਟੀ ਹੋ ਗਈ ਜਾਂ ਦੁਨੀਆ ਵੱਧ ਗਈ। ਇੰਨਾ ਇੰਨਾ ਲੰਮਾ ਪੈਂਡਾ ਜਿਹੜੇ ਇਨਸਾਨ ਦੇ ਸਿਰ ਤੇ ਛਤਰ ਝੁੱਲਦੇ ਸੀ ਨਾ, ਕਿੱਥੋਂ ਤੱਕ ਰਾਜ ਭਾਗ ਸੀ ਕੌਰਵਾਂ ਦਾ, ਉਹ ਵੀ ਨਹੀਂ ਬਚਿਆ। ਸੋ ਇਸ ਕਰਕੇ ਇਹ ਜਿਹੜੀ ਧਨ ਦੌਲਤ, ਇਹ ਮਾਇਆ ਇਕੱਠੀ ਕਰਨੀ, ਇਹ ਇਹ ਜਿੰਨੀ ਕੁ ਜ਼ਰੂਰਤ ਆ ਉਨੀ ਤਾਂ ਹਰ ਇਨਸਾਨ ਕੋਲੇ ਹੋਣੀ ਚਾਹੀਦੀ ਆ। ਰੋਟੀ, ਕੱਪੜਾ, ਮਕਾਨ, ਇਹ ਬੰਦੇ ਦੀਆਂ ਜ਼ਰੂਰਤਾਂ ਨੇ। ਸੋ ਦੋਸਤੋ, ਆਪਾਂ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਤਾਂ ਜਿਹਦੇ ਤੇ ਕੱਲ੍ਹ ਸਾਰਾ ਦਿਨ ਨਜ਼ਰਾਂ ਟਿਕੀਆਂ ਰਹੀਆਂ, ਅਹਿਮ ਮਾਮਲਾ ਸੀ ਬਿਕਰਮਜੀਤ ਸਿੰਘ ਮਜੀਠੀਆ।
ਜਿਨ੍ਹਾਂ ਨੂੰ ਝਾਕ ਸੀ ਕੱਲ੍ਹ ਪੂਰੀ ਪੂਰੀ ਵੀ ਉਹਨਾਂ ਨੂੰ ਜ਼ਮਾਨਤ ਜਿਹੜੀ ਆ ਕੋਰਟ ਵੱਲੋਂ ਮਿਲ ਜਾਏਗੀ, ਪਰ ਨਹੀਂ, ਕੱਲ੍ਹ ਸ਼ਾਮ ਤੱਕ ਇਹ ਫੈਸਲਾ ਜਿਹੜਾ ਅੱਗੇ ਸੋਲਾਂ ਨਵੰਬਰ ਤੱਕ ਟਾਲ ਦਿੱਤਾ ਗਿਆ। ਤਰਨਤਾਰਨ ਦੇ ਵਿੱਚ ਜਿਮਨੀ ਚੋਣ ਚੱਲ ਰਹੀ ਆ, ਗਿਆਰਾਂ ਨੂੰ ਵੋਟਾਂ ਪੈ ਜਾਣੀਆਂ ਨੇ, ਚੌਦਾਂ ਨੂੰ ਰਿਜ਼ਲਟ ਆ ਜਾਣੇ ਨੇ ਤੇ ਸੋਲਾਂ ਨੂੰ ਗਾਹਾਂ ਫਿਰ ਜਾ ਕੇ ਦੋ ਦਿਨ ਬਾਅਦ ਬਿਕਰਮਜੀਤ ਸਿੰਘ ਮਜੀਠੀਆ ਦੀ ਜਿਹੜੀ ਆ ਜ਼ਮਾਨਤ, ਉਹਦੇ ਤੇ ਕੋਈ ਫੈਸਲਾ ਹੋ ਸਕਦਾ, ਹੋ ਸਕਦਾ ਵੀ ਉਦੋਂ ਵੀ ਉਹਨੂੰ ਜ਼ਮਾਨਤ ਮਿਲੇ ਜਾਂ ਅੱਗੇ ਕੋਈ ਤਰੀਕ ਪੈ ਜੇ, ਇਹ ਜੱਜ ਸਾਹਿਬਾਨ ਤੇ ਡਿਪੈਂਡ ਕਰਦਾ। ਸੋ ਦੋਸਤੋ, ਕੋਈ ਸਮਾਂ ਸੀ ਜਦੋਂ ਬਿਕਰਮਜੀਤ ਸਿੰਘ ਮਜੀਠੀਏ ਦਾ ਪੂਰੇ ਪੰਜਾਬ ਨਹੀਂ ਹਿੰਦੁਸਤਾਨ ਦੇ ਵਿੱਚ ਨਾਂ ਚੱਲਦਾ ਸੀ। ਇੱਕ ਛੋਟੀ ਉਮਰ ਦੇ ਵਿੱਚ ਮਾਲ ਮਹਿਕਮੇ ਦਾ ਮੰਤਰੀ, ਕੈਬਨਿਟ ਮੰਤਰੀ ਬਣ ਜਾਣਾ ਤੇ ਅੱਗੇ ਪਿੱਛੇ ਸਰਕਾਰੀ ਫੋਰਸਾਂ, ਸਕਿਉਰਟ ਕਰਦੀਆਂ ਗੱਡੀਆਂ ਤੇ ਕਿਵੇਂ ਪੰਜਾਬ ਦੇ ਵਿੱਚ ਤੂਤੀ ਬੋਲਦੀ ਸੀ ਤੇ ਮਾਝੇ ਦਾ ਜਰਨੈਲ ਤੱਕ ਨਾਮ ਦਿੱਤਾ ਗਿਆ ਉਹਨੂੰ। ਪਰ ਅੱਜ ਕੁਝ ਗਲਤ ਫੈਸਲਿਆਂ ਕਾਰਨ ਲਾ ਲਓ, ਜਿਹੜੇ ਨੇ ਲਏ ਗਏ ਫੈਸਲੇ ਜਾਂ ਗਲਤ ਕੀਤੇ ਹੋਏ ਕੰਮ, ਚਲੋ ਇਹ ਤਾਂ ਅਸੀਂ ਨਹੀਂ ਕਹਿ ਸਕਦੇ, ਪਰ ਵਜ੍ਹਾ ਤਾਂ ਬਣੀ ਨਾ ਜਿਹਦੇ ਕਾਰਨ ਉਹ ਪਿਛਲੇ ਲੰਮੇ ਸਮੇਂ ਤੋਂ ਜੇਲ੍ਹ ਦੇ ਵਿੱਚ ਬੰਦ ਨੇ ਤੇ ਉਹਨਾਂ ਦੀ ਜ਼ਮਾਨਤ ਲਈ ਕੋਸ਼ਿਸ਼ਾਂ ਹੋ ਰਹੀਆਂ ਨੇ। ਸੋ ਦੋਸਤੋ, ਦੂਸਰਾ ਜਿਹੜਾ ਮਾਮਲਾ ਉਹ ਜਿਹੜਾ ਡੀਆਈਜੀ ਸਸਪੈਂਡਡ ਡੀਆਈਜੀ ਹਰਚਰਨ ਸਿੰਘ ਭੁੱਲਰ, ਜਿਨ੍ਹਾਂ ਨੂੰ ਪਿਛਲੇ ਦਿਨੀਂ ਸੀਬੀਆਈ ਨੇ ਰੇਡ ਕਰਕੇ ਉਹਨਾਂ ਦੇ ਘਰ ਚੋਂ ਜਿਹੜਾ ਸੱਤ ਕਰੋੜ ਤੋਂ ਉੱਪਰ ਨਗਦੀ, ਡੇਢ ਦੋ ਕਿਲੋ ਸੋਨੇ ਚਾਂਦੀ ਦੇ ਗਹਿਣੇ ਤੇ ਹੋਰ ਕਰੋੜਾਂ ਰੁਪਈਆਂ ਦੀ ਜਾਇਦਾਦ ਦੇ ਜਿਹੜੇ ਕਾਗਜ਼ ਪੱਤਰ ਬਰਾਮਦ ਕੀਤੇ ਸੀ, ਜਿਹੜੇ ਕਿ ਪਿਛਲੇ ਸਮੇਂ ਤੋਂ ਜੇਲ੍ਹ ਦੇ ਅੰਦਰ ਬੰਦ ਨੇ। ਕਾਫੀ ਚਰਚਾਵਾਂ ਸੀ ਵੀ ਸੀਬੀਆਈ ਨੇ ਗ੍ਰਿਫਤਾਰੀ ਤੋਂ ਤੁਰੰਤ ਬਾਅਦ ਉਹਨਾਂ ਨੂੰ ਜੇਲ੍ਹ ਭੇਜਤਾ, ਉਹਨਾਂ ਦਾ ਕੋਈ ਰਿਮਾਂਡ ਨਹੀਂ ਲਿਆ। ਸੋ ਦੋਸਤੋ, ਸੀਬੀਆਈ ਦੇ ਕੰਮ ਕਰਨ ਦੇ ਆਪਣੇ ਤਰੀਕੇ ਨੇ। ਉਹਨਾਂ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ, ਜੋ ਵੀ ਉਹਦੇ ਕੋਲੋਂ ਬਰਾਮਦਗੀ ਹੋਈ ਉਹਦਾ ਉਹਨਾਂ ਨੇ ਹਿਸਾਬ ਕਿਤਾਬ ਲਾਉਣ ਵਾਸਤੇ ਆਪਦੀ ਕਾਰਵਾਈ ਸ਼ੁਰੂ ਕਰਤੀ, ਉਹਨਾਂ ਨੇ ਉਹਨੂੰ ਜੇਲ੍ਹ ਭੇਜਤਾ, ਕਿਉਂਕਿ ਸੀਬੀਆਈ ਕੋਲੇ ਪਾਵਰਾਂ ਨੇ, ਉਹ ਜਦੋਂ ਜੀ ਚਾਹੇ ਉਹਨਾਂ ਦਾ ਰਿਮਾਂਡ ਲੈ ਸਕਦੀ ਆ। ਉਹ ਸੀਬੀਆਈ ਨੇ ਉਹਦੀ ਪੜਤਾਲ ਕੀਤੀ ਤੇ ਕੱਲ੍ਹ ਸ਼ਾਮ ਤੱਕ ਉਹਨਾਂ ਤੇ ਇੱਕ ਹੋਰ ਜਿਹੜਾ ਐਫ ਆਈ ਆਰ ਦਰਜ ਕਰ ਦਿੱਤੀ ਗਈ ਆ। ਚੰਡੀਗੜ੍ਹ ਪੁਲਿਸ ਦੀ ਸੋਨਾਲੀ ਸ਼ਰਮਾ ਇੰਸਪੈਕਟਰ ਆ ਕੋਈ, ਉਹਦੇ ਬਿਆਨਾਂ ਤੇ ਉਹਦੇ ਖਿਲਾਫ ਜਿਹੜਾ ਨਵੀਂ ਐਫ ਆਈ ਆਰ, ਉਹ ਵੀ ਬਿਕਰਮਜੀਤ ਸਿੰਘ ਮਜੀਠੀਏ ਵਾਲਾ ਕੇਸ ਆ ਬਿਲਕੁਲ। ਜਿਵੇਂ ਬਿਕਰਮਜੀਤ ਸਿੰਘ ਮਜੀਠੀਏ ਤੇ ਆਮਦਨ ਤੋਂ ਵੱਧ ਜਾਇਦਾਦ ਇਕੱਤਰ ਇਕੱਠੀ ਕਰਨ ਦਾ ਜਿਹੜਾ ਕੇਸ ਦਰਜ ਕੀਤਾ ਗਿਆ ਸੀ, ਉਸੇ ਤਰ੍ਹਾਂ ਹੀ ਸੀਬੀਆਈ ਨੇ ਹਰਚਰਨ ਸਿੰਘ ਭੁੱਲਰ ਤੇ ਆਪਣਾ ਜਿਹੜਾ ਆਮਦਨ ਤੋਂ ਜ਼ਿਆਦਾ ਜਿਹੜੀ ਹੈ ਜ਼ਮੀਨ ਜਾਇਦਾਦ ਇਕੱਠੀ ਕਰਨ ਦਾ ਮਾਮਲਾ ਜਿਹੜਾ ਦਰਜ ਕਰਤਾ। ਇਸ ਮਾਮਲੇ ਦੇ ਦਰਜ ਹੋ ਜਾਣ ਦੇ ਨਾਲ ਜਿਹੜਾ ਹਰਚਰਨ ਸਿੰਘ ਭੁੱਲਰ ਦੀਆਂ ਹਰਚਰਨ ਸਿੰਘ ਭੁੱਲਰ ਦੀਆਂ ਮੁਸ਼ਕਲਾਂ ਦੇ ਵਿੱਚ ਕਾਫੀ ਵਾਧਾ ਜਿਹੜਾ ਹੋ ਜਾਣਾ, ਕਿਉਂਕਿ ਕਾਫੀ ਲੰਮਾ ਸਮਾਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਗੁਜ਼ਾਰਨਾ ਪੈ ਸਕਦਾ, ਉਹਨਾਂ ਨੂੰ ਜ਼ਮਾਨਤ ਛੇਤੀ ਨਹੀਂ ਮਿਲੂਗੀ। ਸੋ ਦੋਸਤੋ, ਖਾਨਦਾਨੀ ਰਾਇਸ ਬੰਦੇ ਜਿਨ੍ਹਾਂ ਦਾ ਪਿਓ ਪੰਜਾਬ ਦੀ ਪੁਲਿਸ ਦਾ ਮੁਖੀ ਰਿਹਾ ਹੋਵੇ ਤੇ ਖੁਦ ਡੀਐਸਪੀ ਤੋਂ ਭਰਤੀ ਹੋ ਕੇ ਡੀਆਈਜੀ ਤੱਕ ਦੇ ਅਹੁਦੇ ਤੱਕ ਪਹੁੰਚੇ, ਪਰ ਨੀਅਤ ਆ ਜਿਹੜੀ ਉਹ ਨਹੀਂ ਰੱਜੀ, ਜਿਹਦੇ ਕਾਰਨ ਅੱਜ ਪਰਿਵਾਰ ਵੀ ਨਮੋਸ਼ੀ 'ਚ ਆ ਤੇ ਖੁਦ ਪਿਛਲਾ ਪੱਖ ਜਿਹੜਾ ਘਰੇ ਬੈਠ ਕੇ ਪਰਿਵਾਰ ਦੇ ਵਿੱਚ ਆਰਾਮਦਾਰੀ ਦੇ ਨਾਲ ਬਤੀਤ ਕਰਨ ਦਾ ਜਿਹੜਾ ਸਮਾਂ ਹੁੰਦਾ, ਜੇਲ੍ਹ 'ਚ ਬੈਠ ਵਿੱਚ ਬੈਠ ਕੇ ਆਪਣਿਆਂ ਤੋਂ ਦੂਰ ਆਪਣੀ ਕਰਨੀ ਤੇ ਪਛਤਾਉਣਗੇ। ਸੋ ਦੋਸਤੋ, ਉਹਨਾਂ ਦਾ ਜਿਹੜਾ ਦਲਾਲ ਸੀ, ਜਿਹੜਾ ਇਕੱਲਾ ਉਹਨਾਂ ਦਾ ਹੀ ਨਹੀਂ, ਚਰਚਾਵਾਂ ਨੇ ਕਿ ਪੰਜਾਬ ਦੇ ਖਨੀ ਇਹੋ ਜਿਹੇ ਕਿੰਨੇ ਆਫੀਸਰ ਸਾਹਿਬਾਨ ਨੇ ਜਿਨ੍ਹਾਂ ਦੇ ਲਈ ਉਹ ਕ੍ਰਿਸ਼ਨੂ ਜਿਹੜਾ ਹੈ ਦਲਾਲੀਆਂ ਕਰਦਾ, ਸੌਦੇ ਕਰਾਉਂਦਾ, ਉਹ ਵੀ ਨਾਲ ਉਹਦੀ ਗ੍ਰਿਫਤਾਰੀ ਹੋਈ ਸੀ। ਤਕਰੀਬਨ ਵੀਹ ਇੱਕੀ ਲੱਖ ਰੁਪਈਆ ਉਹਦੇ ਘਰੋਂ ਮਿਲਿਆ ਸੀ, ਜਿਹੜਾ ਉਹਨੇ ਸੀਬੀਆਈ ਨੂੰ ਇਹ ਦੱਸਿਆ ਵੀ ਇਹ ਪੈਸੇ ਮੇਰੇ ਨਹੀਂ, ਇਹ ਕਿਸੇ ਦੀ ਅਮਾਨਤ ਆ। ਅਮਾਨਤ ਦੋ ਤਰ੍ਹਾਂ ਦੀ ਹੋ ਸਕਦੀ ਆ, ਇੱਕ ਤਾਂ ਕਿਸੇ ਨੇ ਉਹਨੂੰ ਸਾਂਭਣ ਵਾਸਤੇ ਦਿੱਤੇ ਹੋਣ, ਇੱਕ ਹੋ ਸਕਦਾ ਵੀ ਕਿਸੇ ਨੇ ਕਿਸੇ ਨੇ ਕੰਮ ਕਰਾਇਆ ਹੋਵੇ ਕਿਸੇ ਅਫਸਰ ਤੋਂ, ਉਹ ਕੰਮ ਦੇ ਐਵਜ਼ ਦੇ ਵਿੱਚ ਉਹ ਪੈਸੇ ਜਿਹੜੇ ਆ ਉਹ ਦਲਾਲ ਨੂੰ ਦਿੱਤੇ ਤੇ ਦਲਾਲ ਨੇ ਅੱਗੇ ਉਹ ਅਫਸਰ ਨੂੰ ਦੇਣੇ ਹੋਣ, ਪਰ ਉਹ ਤੋਂ ਪਹਿਲਾਂ ਹੀ ਇਹ ਪੰਜਾਬ ਦੇ ਵਿੱਚ ਜਿਹੜਾ ਹਰਚਰਨ ਭੁੱਲਰ ਵਾਲਾ ਕਾਂਡ ਹੋ ਜਾਂਦਾ। ਇਸ ਕਰਕੇ ਉਹ ਪੈਸੇ ਜਿਹੜੇ ਆ ਉਹਦੇ ਘਰੋਂ ਬਰਾਮਦ ਹੋਏ, ਜਿਹੜੇ ਉਹ ਕਹਿੰਦਾ ਕਿਸੇ ਦੀ ਅਮਾਨਤ ਆ। ਸੋ ਬਹੁਤ ਜਿਹੜੀਆਂ ਨਜ਼ਰਾਂ ਲੱਗੀਆਂ ਹੋਈਆਂ ਨੇ ਪੰਜਾਬ ਭਰ ਦੇ ਮੀਡੀਆ ਦੀਆਂ ਵੀ ਜਿਹੜਾ ਉਹ ਜਿਹੜਾ ਕ੍ਰਿਸ਼ਨੂ ਦਾ ਨੌਂ ਦਿਨ ਦਾ ਰਿਮਾਂਡ ਸੀਬੀਆਈ ਨੇ ਲੈ ਲਿਆ ਤੇ ਇਹ ਨੌਂ ਦਿਨਾਂ ਦੇ ਵਿੱਚ ਕਾਫੀ ਸਾਰੇ ਜਿਹੜੇ ਅਫਸਰ ਨੇ ਉਹਨਾਂ ਦੇ ਆਪਣੇ ਨਾਂ ਹੋਰ ਜਿਹੜੇ ਅੱਗੇ ਆ ਸਕਦੇ ਨੇ। ਨਹੀਂ ਹੁਣ ਉਹ ਕਿਹਦੇ ਕਿਹਦੇ ਨਾਮ ਇਸ ਜਿਹੜਾ ਕੇਸ ਦੇ ਵਿੱਚ ਲੈ ਸਕਦਾ, ਹੋਰ ਕਿਹਦੇ ਕਿਹਦੇ ਤੇ ਸੀਬੀਆਈ ਕਾਰਵਾਈ ਹੋ ਸਕਦੀ ਆ, ਇਹ ਤਾਂ ਆਉਣ ਵਾਲੇ ਨੌਂ ਦਿਨਾਂ ਦੇ ਵਿੱਚ ਕਲੀਅਰ ਹੋ ਜੂ। ਹੋ ਸਕਦਾ ਵੀ ਸੀਬੀਆਈ ਉਹਨੂੰ ਵਾਅਦਾ ਮਾਫ ਗਵਾਹ ਬਣਾ ਕੇ ਹਰਚਰਨ ਭੁੱਲਰ ਦੇ ਕੇਸ ਨੂੰ ਜਿਹੜਾ ਹੈਗਾ ਸਖਤ ਕਰ ਦੇਵੇ, ਪੱਕਾ ਕਰ ਦੇਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨੂੰ ਜਿਹੜਾ ਨੌਬਤ ਸਜ਼ਾ ਹੋਣ ਤੱਕ ਹੋ ਸਕਦੀ ਆ। ਸੋ ਇਸ ਕਰਕੇ ਇਹ ਲੋਕ ਜਿਹੜੇ ਉੱਚੇ ਅਹੁਦਿਆਂ ਤੇ ਬੈਠ ਕੇ ਪੈਸਾ ਇਕੱਠਾ ਕਰਨ ਤੇ ਲੱਗੇ ਹੋਏ ਨੇ, ਉਹਨਾਂ ਨੂੰ ਜ਼ਰੂਰ ਸੋਚਣਾ ਚਾਹੀਦਾ ਵੀ ਇਹ ਜਦੋਂ ਇਹੋ ਜਿਹੇ ਕਾਂਡ ਵਾਪਰਦੇ ਨੇ ਫਿਰ ਪਰਿਵਾਰਾਂ ਨੂੰ ਵੀ ਨਮੋਸ਼ੀਆਂ ਝੱਲਣੀਆਂ ਪੈਂਦੀਆਂ ਨੇ। ਸੋ ਦਰਸ਼ਕ ਵੀਰੋ, ਦੂਸਰੇ ਨੰਬਰ ਤੇ ਇਹ ਦੋ ਖਬਰਾਂ ਹੋ ਗਈਆਂ। ਤੀਜੀ ਜਿਹੜੀ ਖਬਰ ਪੰਜਾਬ ਦੀ ਆਬੋ ਹਵਾ ਦੇ ਵਿੱਚ ਚੱਲ ਰਹੀ ਆ, ਉਹ ਆ ਤਰਨ ਤਾਰਨ ਦੀ ਜਿਮਨੀ ਚੋਣ। ਗਿਆਰਾਂ ਨਵੰਬਰ ਨੂੰ VOTING ਹੋਣੀ ਆ, ਦਿਨ ਦਸ ਗਿਆਰਾਂ ਹੀ ਬਾਕੀ ਰਹਿ ਗਏ ਨੇ। ਸਾਰੀਆਂ ਹੀ ਪਾਰਟੀਆਂ ਦਾ ਜਿਹੜਾ ਉੱਥੇ ਪੂਰਾ ਜ਼ੋਰ ਲੱਗਿਆ ਹੋਇਆ। ਕੱਲ੍ਹ ਰਾਜਾ ਵੜਿੰਗ ਦਾ ਇੱਕ ਅਹਿਮ ਬਿਆਨ ਜਿਹੜਾ ਕੱਲ੍ਹ ਦਾ ਸੁਰਖੀਆਂ ਬਣਿਆ ਹੋਇਆ ਮੀਡੀਆ ਦੇ ਵਿੱਚ, ਵੀ ਪੰਜਾਬ ਦੇ ਵਿੱਚ ਜਿਹੜਾ ਚਿੱਟੇ ਵਰਗੇ ਨਸ਼ਿਆਂ ਨੂੰ ਖਤਮ ਕਰਨ ਵਾਸਤੇ ਪੋਸਤ ਅਫੀਮ ਨੂੰ ਜਿਹੜਾ ਰੈਗੂਲਰ ਕਰਨਾ ਚਾਹੀਦਾ, ਜਿਹਦੇ ਤੇ ਬਹੁਤ ਸਾਰੇ ਲੋਕਾਂ ਦੀਆਂ ਟਿੱਪਣੀਆਂ ਆਈਆਂ ਨੇ ਵੀ ਜਦੋਂ ਇਹ ਲੋਕ ਆਪ ਸੱਤਾ ਦੇ ਵਿੱਚ ਹੁੰਦੇ ਨੇ ਉਦੋਂ ਇਹੋ ਜਿਹੇ ਮੁੱਦਿਆਂ ਵੱਲ ਧਿਆਨ ਨਹੀਂ ਦੇਣਾ ਹੁੰਦਾ, ਪਰ ਜਦੋਂ ਸੱਤਾ ਤੋਂ ਬਾਹਰ ਹੁੰਦੇ ਨੇ ਚੋਣਾਂ ਜਿੱਤਣ ਦੇ ਲਈ ਤਰ੍ਹਾਂ ਤਰ੍ਹਾਂ ਦੇ ਹੱਥ ਕੰਡੇ ਅਪਣਾਏ ਜਾਂਦੇ ਨੇ। ਤਕਰੀਬਨ ਸਾਰੀਆਂ ਪਾਰਟੀਆਂ ਪੂਰਾ ਜ਼ੋਰ ਲਾ ਰਹੀਆਂ ਨੇ ਪੰਥਕ ਧਿਰਾਂ ਦੇ ਮੁਕਾਬਲੇ। ਹੁਣ ਤਾਂ ਪ੍ਰਤਾਪ ਸਿੰਘ ਬਾਜਵੇ ਵਰਗੇ ਵੀ ਖੁਦ ਨੂੰ ਪੰਥਕ ਦੱਸ ਰਹੇ ਨੇ ਕਿ ਸਾਤੋਂ ਵੱਡਾ ਕੋਈ ਪੰਥਕ ਨਹੀਂ ਹੈ, ਭਾਵੇਂ ਜਮਾਤ ਉਹਨਾਂ ਦੀ ਪੰਥ ਦਾ ਘਾਣ ਕਰਨ ਵਾਲਿਆਂ ਦੀ ਆ, ਪਰ ਉਹ ਕਹਿੰਦੇ ਵੀ ਮੈਂ ਸਭ ਤੋਂ ਵੱਡਾ ਪੰਥਕ ਹਾਂ। ਉਧਰ ਆਪਣਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਵਾਲਾ ਲਾਣਾ, ਉਹ ਵੀ ਪੂਰਾ ਜ਼ੋਰ ਸ਼ੋਰ ਦੇ ਨਾਲ ਜਿਹੜਾ ਇਸ ਚੋਣ ਦੇ ਵਿੱਚ ਲੱਗਿਆ ਹੋਇਆ ਤੇ ਉਧਰ ਬੀਜੇਪੀ ਵੀ ਆਪਣਾ ਜ਼ੋਰ ਲਾ ਰਹੀ ਆ। ਇਸ ਕਰਕੇ ਗਿਆਰਾਂ ਤਰੀਕ ਨੂੰ VOTING ਹੋਣੀ ਆ, ਜਿਹਦੇ ਚੌਦਾਂ ਤਰੀਕ ਨੂੰ ਨਤੀਜੇ ਸਾਹਮਣੇ ਆ ਜਾਣੇ ਨੇ। ਦੇਖਿਆ ਜਾਊ ਵੀ ਕਿਹੜੀ ਪਾਰਟੀ ਜਾਂ ਕਿਹੜਾ ਕੈਂਡੀਡੇਟ ਲੋਕਾਂ ਦੇ ਦਿਲਾਂ ਤੇ ਰਾਜ ਕਰਦਾ, ਕਿਉਂਕਿ ਇਹ ਇਲੈਕਸ਼ਨ ਜਿਹੜੀ ਆ ਸਤਾਈ ਦਾ ਇੱਕ ਸੈਮੀ ਫਾਈਨਲ ਦੀ ਤਰ੍ਹਾਂ ਦੇਖਿਆ ਜਾ ਰਿਹਾ। ਵੀ ਜੇ ਤਾਂ ਸਥਾਪਿਤ ਧਿਰਾਂ ਦੇ ਵਿੱਚੋਂ ਕੋਈ ਇਹ ਸੀਟ ਜਿੱਤ ਕੇ ਲੈ ਜਾਂਦਾ, ਜਿਵੇਂ ਕਾਂਗਰਸ ਹੋ ਗਈ ਜਾਂ ਆਪ ਹੋ ਗਈ ਜਾਂ ਸ਼੍ਰੋਮਣੀ ਅਕਾਲੀ ਦਲ ਹੋ ਗਿਆ, ਤਾਂ ਇਹ ਹੋ ਸਕਦਾ ਵੀ ਉਹਨਾਂ ਦੇ ਗਾਹਾਂ ਸਤਾਈ 'ਚ ਕੁਛ ਪੈਰ ਲੱਗਣ, ਉਹਨਾਂ ਦੀ ਸਰਕਾਰ ਆ ਜੇ। ਅਗਰ ਪੰਥਕ ਧਿਰਾਂ ਇਹ ਸੀਟ ਕੱਢ ਕੇ ਲੈ ਜਾਂਦੀਆਂ ਨੇ ਤਾਂ ਸਤਾਈ ਤੱਕ ਪੰਜਾਬ ਦੀ ਸਿਆਸਤ ਦੇ ਵਿੱਚ ਕਾਫੀ ਜਿਹੜਾ ਉਲਟ ਫੇਰ ਹੋ ਸਕਦਾ ਤੇ ਆਉਣ ਵਾਲਾ ਜਿਹੜਾ ਡੇਢ ਦੋ ਸਾਲ ਦਾ ਸਮਾਂ, ਇਹਦੇ ਵਿੱਚ ਪੰਜਾਬ ਦੇ ਵਿੱਚ ਕਈ ਤਰ੍ਹਾਂ ਦੇ ਜੋੜ ਤੋੜ ਤੇ ਕਈ ਤਰ੍ਹਾਂ ਦੀਆਂ ਜਿਹੜੀਆਂ ਰਾਜਨੀਤਿਕ ਸਰਗਰਮੀਆਂ ਦੇਖਣ ਨੂੰ ਮਿਲਣਗੀਆਂ। ਸੋ ਦੋਸਤੋ, ਇਹ ਸੀ ਪੰਜਾਬ ਦੀ ਰਾਜਨੀਤੀ ਤੋਂ ਲੈ ਕੇ ਪੰਜਾਬ ਦੇ ਬਿਊਰੋਕਰੇਟ ਤੱਕ ਜੋ ਚਰਚਾਵਾਂ ਨੇ, ਜੋ ਗੱਲਾਂ ਬਾਤਾਂ ਚੱਲ ਰਹੀਆਂ ਨੇ, ਉਹਨਾਂ ਤੇ ਇੱਕ ਪੰਛੀ ਝਾਤ। ਤੁਸੀਂ ਜੁੜੇ ਰਹੋ MAND NEWS PUNJAB ਦੇ ਨਾਲ। ਸਾਰੇ ਹੀ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ।